ਸਤਿ ਸ਼੍ਰੀ ਅਕਾਲ ਜੀ। ਤੁਸੀਂ ਸਾਰੇ ਇਹ ਦੱਸੋ ਕਿ ਜਦੋਂ ਤੁਹਾਡੀ ਬਹੂ ਬਿਮਾਰ ਸੀ, ਉਦੋਂ ਤੁਸੀਂ ਕਿਹਾ ਸੀ ਕਿ ਅਸੀਂ ਇਹਦਾ ਇਲਾਜ ਨਹੀਂ ਕਰਵਾਵਾਂਗੇ, ਇਹਦਾ ਇਲਾਜ ਇਹਦੇ ਪੇਕੇ ਕਰਵਾਉਣਗੇ, ਇਹਦੀ ਬਿਮਾਰੀ ਦਾ ਖਰਚਾ ਇਹਦੇ ਪੇਕੇ ਚੁੱਕਣਗੇ, ਤੇ ਅਸੀਂ ਕੀਤਾ ਵੀ। ਜਿਵੇਂ ਹੀ ਉਹ ਖੜੀ ਹੋਣ ਦੇ ਲਾਇਕ ਹੋਈ, ਚੱਲਣ ਫਿਰਨ ਦੇ ਲਾਇਕ ਹੋਈ, ਤੁਸੀਂ ਵਾਪਸ ਉਹਨੂੰ ਬੁਲਾ ਲਿਆ ਤੇ ਫਿਰ ਇੱਥੇ ਲਿਆ ਕੇ ਤੁਸੀਂ ਉਹਨੂੰ ਆਪਣੇ ਘਰ ਦੀ ਕੰਮ ਵਾਲੀ ਬਣਾ ਲਿਆ। ਇਹ ਵੀ ਨਹੀਂ ਸੋਚਿਆ ਕਿ ਹੁਣੇ ਤਾਂ ਉਹ ਬਿਮਾਰੀ ਤੋਂ ਉੱਠੀ ਆ। ਭੈਣ ਜੀ, ਅਸੀਂ ਆਪਣੀ ਧੀ ਦਿੱਤੀ ਆ, ਕੰਮ ਵਾਲੀ ਨਹੀਂ। ਅਸਲ ਵਿੱਚ ਵਿਆਹ ਦੇ ਬਾਅਦ ਨੇਹਾ ਨੇ ਆਪਣੀ ਜ਼ਿੰਮੇਵਾਰੀ ਬਹੁਤ ਹੀ ਮਨ ਨਾਲ ਨਿਭਾਈ ਸੀ। ਸਵੇਰੇ ਚਾਰ ਵਜੇ ਉੱਠਣਾ, ਪੂਰੇ ਘਰ ਨੂੰ ਸਵਾਰਨਾ, ਝਾੜੂ ਪੋਚਾ, ਭਾਂਡੇ, ਕੱਪੜੇ, ਸਵੇਰ ਦਾ ਨਾਸ਼ਤਾ, ਦੁਪਹਿਰ ਦਾ ਖਾਣਾ ਤੇ ਆਪਣੀ ਸੱਸ ਦੀ ਸੇਵਾ ਤੇ ਆਪਣੇ ਪਤੀ ਲਈ ਨਾਸ਼ਤਾ, ਸਾਰਾ ਕੁਝ ਕਰਦੀ ਸੀ। ਇਹਦੇ ਬਾਵਜੂਦ ਵੀ ਜਗਰੂਪ ਦਾ ਰਵੱਈਆ ਹਮੇਸ਼ਾ ਨੇਹਾ ਲਈ ਠੰਡਾ ਜਿਹਾ ਹੀ ਰਿਹਾ। ਇੱਧਰ ਕੁਝ ਦਿਨਾਂ ਤੋਂ ਨੇਹਾ ਦੀ ਸਿਹਤ ਕੁਝ ਠੀਕ ਨਹੀਂ ਲੱਗ ਰਹੀ ਸੀ, ਤਾਂ ਉਹਨੇ ਇੱਕ ਦਿਨ ਜਗਰੂਪ ਨੂੰ ਕਿਹਾ, ਜਗਰੂਪ, ਮੇਰੇ ਪੂਰੇ ਸਰੀਰ ਵਿੱਚ ਦਰਦ ਹੋ ਰਿਹਾ ਆ, ਬਹੁਤ ਥਕਾਵਟ ਜਿਹੀ ਲੱਗਦੀ ਆ, ਕੋਈ ਵੀ ਕੰਮ ਕਰਨ ਨੂੰ ਦਿਲ ਨਹੀਂ ਕਰਦਾ। ਬਸ ਇੰਨਾ ਸੁਣਦੇ ਹੀ ਜਗਰੂਪ ਭੜਕ ਉੱਠਿਆ, ਨੇਹਾ ਯਾਰ, ਇੰਨਾ ਡਰਾਮਾ ਨਾ ਕਰਿਆ ਕਰ, ਤੂੰ ਕਿਤੋਂ ਦੀ ਕੋਈ ਮਹਾਰਾਣੀ ਤਾਂ ਆਈ ਨਹੀਂ ਆ, ਹਰ ਬਹੂ ਇਹੋ ਕਰਦੀ ਆ, ਤੂੰ ਕੁਝ ਨਵਾਂ ਤਾਂ ਨਹੀਂ ਕਰ ਰਹੀ। ਜਗਰੂਪ ਦੀ ਗੱਲ ਸੁਣ ਕੇ ਨੇਹਾ ਚੁੱਪ ਹੋ ਜਾਂਦੀ। ਹੁਣ ਭਲਾ ਇਸ ਤੋਂ ਅੱਗੇ ਉਹ ਕੀ ਬੋਲੇ? ਉਹਨੂੰ ਪਤਾ ਸੀ ਕਿ ਸਹੁਰੇ ਘਰ ਉਹਨੂੰ ਕੋਈ ਵੀ ਸਮਝਣ ਵਾਲਾ ਨਹੀਂ ਆ, ਇਸ ਲਈ ਉਹ ਦਵਾਈ ਖਾ ਕੇ ਫਿਰ ਆਪਣਾ ਕੰਮ ਕਰਨ ਲੱਗ ਜਾਂਦੀ। ਪਰ ਜਦੋਂ ਦਵਾਈਆਂ ਖਾ ਕੇ ਵੀ ਨੇਹਾ ਨੂੰ ਕੋਈ ਆਰਾਮ ਨਾ ਮਿਲਿਆ ਤੇ ਉਹਨੂੰ ਤੇਜ਼ ਬੁਖਾਰ ਹੋਣ ਲੱਗਾ, ਸਰੀਰ ਨੂੰ ਕਮਜ਼ੋਰੀ ਹੋਣ ਲੱਗੀ ਤੇ ਜਦੋਂ ਨੇਹਾ ਬੁਰੀ ਤਰ੍ਹਾਂ ਮੰਜੇ ਤੇ ਪੈ ਗਈ, ਫਿਰ ਉਹਦੀ ਸੱਸ ਨੇ ਜਗਰੂਪ ਨੂੰ ਕਿਹਾ, ਪੁੱਤ ਵੇਖ ਮੈਂ ਕੀ ਕਹਿੰਨੀ ਆ, ਹੈ ਤਾਂ ਇਹ ਸਹੁਰਾ ਘਰ ਹੀ, ਹੁਣ ਸਹੁਰੇ ਘਰ ਸੱਸ ਬਹੂ ਨੂੰ ਬਿਠਾ ਕੇ ਤਾਂ ਰੋਟੀ ਖਵਾਉਣ ਤੋਂ ਰਹੀ, ਉਹਨੂੰ ਡਾਕਟਰ ਕੋਲ ਵੀ ਲੈ ਕੇ ਜਾਣਾ ਪਊ, ਡਾਕਟਰ ਨੂੰ ਵਿਖਾਉਣਾ ਵੀ ਪਊ, ਫਿਰ ਬਿਮਾਰੀ ਵਿੱਚ ਖਾਣ ਲਈ ਫਲ ਤੇ ਦੁੱਧ ਦਾ ਇੰਤਜ਼ਾਮ ਵੀ ਕਰੋ, ਤਾਂ ਇਸ ਤੋਂ ਚੰਗਾ ਆ ਕਿ ਬਹੂ ਨੂੰ ਉਹਦੇ ਪੇਕੇ ਭੇਜ ਦੇ। ਪੇਕੇ ਰਹਿ ਕੇ ਆਰਾਮ ਵੀ ਕਰ ਲਊਗੀ ਤੇ ਛੇਤੀ ਠੀਕ ਵੀ ਹੋ ਜਾਊਗੀ ਤੇ ਉਹਦਾ ਮਨ ਵੀ ਬਹਿਲ ਜਾਊਗਾ। ਮੇਰੇ ਵੱਸ ਦੀ ਗੱਲ ਤਾਂ ਹੈ ਨਹੀਂ ਕਿ ਬਹੂ ਦੀ ਮੈਂ ਸੇਵਾ ਕਰ ਸਕਾਂ, ਤੇ ਤੈਨੂੰ ਵੀ ਆਫਿਸ ਤੋਂ ਛੁੱਟੀ ਨਹੀਂ ਮਿਲੂਗੀ ਜਿਹੜਾ ਤੂੰ ਇਹਨੂੰ ਲੈ ਕੇ ਡਾਕਟਰ ਦੇ ਕੋਲ ਭੱਜ ਜਾਏਗਾ। ਜਗਰੂਪ ਨੂੰ ਵੀ ਮਾਂ ਦੀ ਗੱਲ ਸਹੀ ਲੱਗੀ ਤੇ ਉਹਨੇ ਨੇਹਾ ਨੂੰ ਪੇਕੇ ਭੇਜਣ ਦੀ ਤਿਆਰੀ ਸ਼ੁਰੂ ਕਰ ਦਿੱਤੀ। ਜਿਵੇਂ ਨੇਹਾ ਇਨਸਾਨ ਨਾ ਹੋ ਕੇ ਕੋਈ ਟੁੱਟੀ ਹੋਈ ਪੁਰਾਣੀ ਮਸ਼ੀਨ ਹੋਵੇ ਜਿਹਨੂੰ ਰਿਪੇਅਰ ਕਰਨ ਲਈ ਭੇਜ ਦਿੱਤਾ ਗਿਆ। ਨੇਹਾ ਜਿਵੇਂ ਹੀ ਪੇਕੇ ਪਹੁੰਚੀ, ਉਹਦੀ ਮਾਂ ਨੇ ਜਿਵੇਂ ਹੀ ਨੇਹਾ ਦੀ ਹਾਲਤ ਵੇਖੀ, ਉਹ ਕੰਬ ਗਈ। ਜਗਰੂਪ ਨੇਹਾ ਨੂੰ ਛੱਡ ਕੇ ਤੁਰੰਤ ਵਾਪਸ ਆ ਗਿਆ। ਜਾਂਦੇ ਜਾਂਦੇ ਉਹਨੇ ਨੇਹਾ ਦੇ ਹੱਥ ਵਿੱਚ ਕੁਝ ਪੈਸੇ ਵੀ ਨਾ ਦਿੱਤੇ ਕਿ ਲੈ ਨੇਹਾ, ਇਲਾਜ ਕਰਵਾ ਲਈਂ। ਬਿਮਾਰ ਧੀ ਨੂੰ ਲੈ ਕੇ ਨੇਹਾ ਦੇ ਮਾਂ-ਬਾਪ ਦੌੜਦੇ ਰਹੇ। ਡਾਕਟਰ, ਟੈਸਟ, ਰਿਪੋਰਟ, ਇੰਜੈਕਸ਼ਨ, ਦਵਾਈਆਂ, ਧੀ ਦੇ ਖਾਣੇ ਲਈ ਫਲ, ਦੁੱਧ, ਜਿਹਦੇ ਵਿੱਚ ਨੇਹਾ ਦੇ ਪਿਤਾ ਦੀ ਸਾਰੀ ਪੈਨਸ਼ਨ ਲੱਗ ਜਾਂਦੀ। ਧੀ ਦਾ ਇਲਾਜ ਕਰਾਉਣ ਤੋਂ ਇਲਾਵਾ ਉਹਦੇ ਵਿੱਚ ਉਹਨਾਂ ਦੀ ਖੁਦ ਦੀ ਦਵਾਈ ਵੀ ਹੁੰਦੀ ਸੀ। ਪਰ ਇੱਕ ਵਾਰ ਵੀ ਸਹੁਰਿਆਂ ਤੋਂ ਕਿਸੇ ਨੇ ਫੋਨ ਕਰਕੇ ਨੇਹਾ ਦਾ ਹਾਲ ਚਾਲ ਨਹੀਂ ਪੁੱਛਿਆ। ਤਿੰਨ ਮਹੀਨਿਆਂ ਬਾਅਦ ਜਦੋਂ ਨੇਹਾ ਥੋੜ੍ਹੀ ਠੀਕ ਹੋਈ ਤਾਂ ਇੱਕ ਦਿਨ ਜਗਰੂਪ ਦਾ ਫੋਨ ਆਇਆ, ਨੇਹਾ, ਹੁਣ ਬਹੁਤ ਆਰਾਮ ਹੋ ਗਿਆ, ਬਹੁਤ ਲੈ ਲੈ ਤੂੰ ਪੇਕੇ ਰਹਿ ਕੇ ਮਜ਼ੇ, ਹੁਣ ਵਾਪਸ ਆਪਣੇ ਸਹੁਰੇ ਆ ਜਾ। ਧੀ ਦੇ ਜਾਣ ਦੀ ਗੱਲ ਸੁਣ ਕੇ ਉਹਦੀ ਮਾਂ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਭਰੇ ਹੋਏ ਗਲੇ ਨਾਲ ਉਹਨਾਂ ਨੇ ਕਿਹਾ, ਜਗਰੂਪ ਪੁੱਤ, ਹਜੇ ਕੁਝ ਦਿਨ ਹੋਰ ਰੁਕ ਲੈਣ ਦੇ, ਹਜੇ ਤਾਂ ਨੇਹਾ ਪੂਰੀ ਤਰ੍ਹਾਂ ਠੀਕ ਨਹੀਂ ਹੋਈ ਪੁੱਤ। ਬਸ ਇੰਨਾ ਸੁਣਦੇ ਹੀ ਉਧਰੋਂ ਨੇਹਾ ਦੀ ਸੱਸ ਦੀ ਆਵਾਜ਼ ਆਈ, ਭੈਣ ਜੀ, ਜੇ ਤੁਸੀਂ ਆਪਣੀ ਧੀ ਨੂੰ ਆਪਣੇ ਕੋਲ ਹੀ ਰੱਖਣਾ ਆ ਤਾਂ ਰੱਖ ਲਓ, ਪਰ ਫਿਰ ਬਾਅਦ ਵਿੱਚ ਸਾਨੂੰ ਦੋਸ਼ ਨਾ ਦਿਓ ਕਿ ਅਸੀਂ ਤੁਹਾਡੀ ਧੀ ਨੂੰ ਛੱਡ ਦਿੱਤਾ। ਨੇਹਾ ਦੀ ਸੱਸ ਦੀ ਗੱਲ ਸੁਣ ਕੇ ਨੇਹਾ ਦੇ ਪਿਤਾ ਜੀ ਨੇ ਉਹਦੀ ਮਾਂ ਨੂੰ ਕਿਹਾ, ਤੂੰ ਜਾਣ ਦੇ, ਪਤੀ ਦਾ ਘਰ ਆ, ਵਾਪਸ ਤਾਂ ਜਾਣਾ ਹੀ ਪਊਗਾ। ਮਨ ਮਾਰ ਕੇ ਨਾ ਚਾਹੁੰਦੇ ਹੋਏ ਵੀ ਨੇਹਾ ਦੀ ਮਾਂ ਨੇ ਨੇਹਾ ਨੂੰ ਵਿਦਾ ਕਰ ਦਿੱਤਾ। ਨੇਹਾ ਜਿਵੇਂ ਹੀ ਸਹੁਰੇ ਪਹੁੰਚੀ, ਉਹਦੀ ਸੱਸ ਉਹਨੂੰ ਵੇਖ ਮੁਸਕਰਾਉਂਦੇ ਹੋਏ ਤਾਨਾ ਮਾਰਨ ਲੱਗ ਪਈ, ਬਹੂ, ਲੱਗਦਾ ਵਧੀਆ ਇਲਾਜ ਕਰਵਾਇਆ ਤੇਰੇ ਪੇਕਿਆਂ ਨੇ, ਬਹੁਤ ਖਵਾ ਪਿਆ ਕੇ ਤੰਦਰੁਸਤ ਕਰਕੇ ਭੇਜਿਆ ਆ। ਚੱਲ ਹੁਣ ਬਹੁਤ ਹੋ ਗਿਆ ਆਰਾਮ ਰੂਮ, ਹੁਣ ਆਪਣਾ ਘਰ ਸਾਂਭ ਤੇ ਜਰਾ ਢੰਗ ਨਾਲ ਕੰਮ ਕਰੀਂ। ਐਵੇਂ ਨਾ ਹੋਵੇ ਕਿ ਫਿਰ ਬਿਮਾਰ ਹੋ ਜਾਵੇਂ ਤੇ ਤੈਨੂੰ ਫਿਰ ਪੇਕੇ ਜਾਣਾ ਪਵੇ। ਇੰਨੀ ਬਿਮਾਰੀ ਤੋਂ ਉੱਠਣ ਤੋਂ ਬਾਅਦ ਵੀ ਸਹੁਰੇ ਘਰ ਆ ਕੇ ਨੇਹਾ ਨੂੰ ਕੋਈ ਪਿਆਰ ਨਹੀਂ ਮਿਲਿਆ, ਕੋਈ ਸਹਾਰਾ ਨਾ ਮਿਲਿਆ, ਕੰਮ ਵਿੱਚ ਕੋਈ ਰਾਹਤ ਨਾ ਮਿਲੀ। ਹਰ ਵਾਰ ਵਾਂਗ ਇਸ ਵਾਰ ਵੀ ਉਹਦੀ ਰੋਜ਼ਮੱਰਾ ਦੀ ਜ਼ਿੰਦਗੀ ਸ਼ੁਰੂ ਹੋ ਗਈ ਸੀ। ਰੋਜ਼ ਸਾਢੇ ਚਾਰ ਵਜੇ ਉੱਠ ਕੇ ਸਾਰਾ ਘਰ ਸਾਫ਼ ਕਰਦੀ। ਸਾਫ਼ ਸਫਾਈ, ਝਾੜੂ ਪੋਚਾ, ਭਾਂਡੇ, ਕੱਪੜੇ, ਨਾਸ਼ਤਾ, ਖਾਣਾ ਸਭ ਕੁਝ ਲਗਾਤਾਰ ਕਰਨਾ ਸੀ। ਲਗਾਤਾਰ ਚਲਦੇ ਚਲਦੇ ਰਾਤ ਹੁੰਦੇ ਹੁੰਦੇ ਉਹ ਬੁਰੀ ਤਰ੍ਹਾਂ ਥੱਕ ਕੇ ਮੰਜੇ ਤੇ ਡਿੱਗ ਜਾਂਦੀ, ਕਿਉਂਕਿ ਹਜੇ ਨੇਹਾ ਪੂਰੀ ਤਰ੍ਹਾਂ ਠੀਕ ਨਹੀਂ ਹੋਈ ਸੀ। ਫਿਰ ਵੀ ਉਹਦੀ ਸੱਸ ਤਾਨਾ ਮਾਰਨ ਤੋਂ ਬਾਜ਼ ਨਾ ਆਉਂਦੀ। ਹਾਏ ਰੱਬਾ, ਘਰ ਦੇ ਛੋਟੇ-ਛੋਟੇ ਕੰਮ ਕਰਨ ਵਿੱਚ ਵੀ ਇਹਦੀ ਹਾਲਤ ਖਰਾਬ ਹੋ ਜਾਂਦੀ ਆ। ਇਸ ਜਨਾਨੀ ਦੇ ਕੋਲ ਕੰਮ ਨਾ ਕਰਨ ਦੇ ਸੌ ਬਹਾਨੇ ਆ, ਬਸ ਕੰਮ ਕਰਨ ਦੇ ਟਾਈਮ ਬਿਮਾਰ ਪੈ ਜਾਂਦੀ ਆ। ਖਾਣ ਦੇ ਟਾਈਮ ਤਾਂ ਕੋਈ ਬਿਮਾਰੀ ਦਿਖਾਈ ਨਹੀਂ ਦਿੰਦੀ ਇਹਨੂੰ। ਮਾਂ ਦੀ ਗੱਲ ਸੁਣ ਕੇ ਜਗਰੂਪ ਵੀ ਭੜਕ ਜਾਂਦਾ। ਨੇਹਾ, ਇਹੋ ਜਿਹੀ ਕਿਹੜੀ ਬਿਮਾਰੀ ਆ ਕਿ ਤੂੰ ਠੀਕ ਹੋਣ ਦਾ ਨਾਂ ਹੀ ਨਹੀਂ ਲੈ ਰਹੀ? ਮੈਂ ਪੂਰਾ ਦਿਨ ਕੰਮ ਕਰਦਾ ਆ ਤੇ ਤੈਨੂੰ ਘਰ ਦੇ ਕੰਮ ਕਰਨ ਵਿੱਚ ਹੀ ਦਿੱਕਤ ਹੋ ਰਹੀ ਆ। ਇਹੋ ਜਿਹਾ ਵੀ ਕਿਹੜਾ ਕੰਮ ਆ? ਘੱਟ ਤੋਂ ਘੱਟ ਜਿੰਨਾ ਖਾ ਰਹੀ ਆ ਓਨਾ ਤਾਂ ਕੰਮ ਕਰ ਲੈ। ਜਗਰੂਪ ਦੀ ਗੱਲ ਸੁਣ ਕੇ ਨੇਹਾ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਸੱਸ ਦੀ ਗੱਲ ਤਾਂ ਉਹ ਬਰਦਾਸ਼ਤ ਕਰ ਹੀ ਲੈਂਦੀ ਸੀ, ਪਰ ਪਤੀ ਪਤੀ ਦੀਆਂ ਗੱਲਾਂ ਤੀਰ ਵਾਂਗ ਦਿਲ ਤੇ ਲੱਗਦੀਆਂ ਸੀ। ਗੁੱਸੇ ਵਿੱਚ ਉਹਨੇ ਜਗਰੂਪ ਨੂੰ ਕਿਹਾ, ਜਗਰੂਪ, ਕਦੀ ਤਾਂ ਤੂੰ ਮੈਨੂੰ ਸਮਝਣ ਦੀ ਕੋਸ਼ਿਸ਼ ਕਰਿਆ ਕਰ। ਇਨਸਾਨ ਆ ਮੈਂ, ਕੋਈ ਰਾਖਸ਼ ਨਹੀਂ ਆ। ਤੁਹਾਨੂੰ ਤਾਂ ਬਸ ਮੇਰੇ ਕੰਮ ਨਾਲ ਮਤਲਬ ਆ। ਮੇਰੀ ਬਿਮਾਰੀ ਨਾਲ, ਮੇਰੇ ਦੁੱਖ ਨਾਲ, ਤਕਲੀਫ ਨਾਲ ਤੁਹਾਨੂੰ ਕੋਈ ਮਤਲਬ ਨਹੀਂ। ਕਿਹੜਾ ਖਾਣਾ ਖਵਾਉਂਦੀ ਆ ਤੇਰੀ ਮਾਂ ਮੈਨੂੰ? ਮੇਰੇ ਖਾਣੇ ਤੇ ਤਾਂ ਬੜੀ ਨਜ਼ਰ ਆ ਉਹਦੀ, ਕੰਮ ਤੇ ਨਜ਼ਰ ਨਹੀਂ ਜਾਂਦੀ। ਜਦੋਂ ਦੀ ਆਈ ਆ ਉਹ ਇੱਕ ਗਲਾਸ ਪਾਣੀ ਵੀ ਚੁੱਕ ਕੇ ਨਹੀਂ ਪੀਂਦੀ। ਸਾਰਾ ਦਿਨ ਬੈਠੀ ਬੈਠੀ ਬਸ ਕਮੀਆਂ ਕੱਢਦੀ ਰਹਿੰਦੀ ਆ, ਜ਼ੁਬਾਨ ਚੱਲਦੀ ਰਹਿੰਦੀ ਆ। ਜਿੰਨੀ ਉਹਦੀ ਜ਼ੁਬਾਨ ਚੱਲਦੀ ਆ, ਜੇ ਉਹਨੇ ਹੱਥ ਪੈਰ ਚੱਲਦੇ ਤਾਂ ਸ਼ਾਇਦ ਅੱਜ ਮੇਰੀ ਇਹ ਹਾਲਤ ਨਾ ਹੁੰਦੀ। ਤੇ ਤੂੰ ਤੂੰ ਤਾਂ ਆਪਣੀ ਮਾਂ ਦੇ ਅੱਗੇ ਮੇਰੀ ਕੋਈ ਗੱਲ ਸੁਣਨ ਵਾਲਾ ਨਹੀਂ ਆ।
ਜਿਹੜਾ ਤੈਨੂੰ ਉਹ ਪਾਠ ਪੜ੍ਹਾਉਂਦੀ ਆ ਨਾ, ਤੂੰ ਉਹ ਪਾਠ ਪੜ੍ਹਦਾ ਆ। ਇੱਕ ਦਿਨ ਘਰ ਰਹਿ ਕੇ ਤਾਂ ਵੇਖ, ਫਿਰ ਤੈਨੂੰ ਪਤਾ ਲੱਗੂਗਾ ਕਿ ਘਰ ਕਿੰਨਾ ਕੰਮ ਹੁੰਦਾ ਆ ਤੇ ਕੌਣ ਕਰਦਾ ਆ। ਫਿਲਹਾਲ ਤਾਂ ਉਸ ਦਿਨ ਨੇਹਾ ਤੇ ਜਗਰੂਪ ਦੀ ਬਹੁਤ ਲੜਾਈ ਹੋਈ। ਜਗਰੂਪ ਲੜ ਕੇ ਆਫਿਸ ਚਲਿਆ ਗਿਆ। ਇੱਧਰ ਨੇਹਾ ਦੀ ਮਾਂ ਆਪਣੀ ਧੀ ਲਈ ਪਰੇਸ਼ਾਨ ਸੀ। ਉਹਦਾ ਆਪਣੀ ਧੀ ਨੂੰ ਮਿਲਣ ਨੂੰ ਬਹੁਤ ਦਿਲ ਕਰ ਰਿਹਾ ਸੀ। ਇਸ ਲਈ ਅਚਾਨਕ ਹੀ ਉਹ ਨੇਹਾ ਦੇ ਸਹੁਰੇ ਪਹੁੰਚ ਗਈ ਨੇਹਾ ਨੂੰ ਮਿਲਣ। ਉੱਥੇ ਉਹਨਾਂ ਨੇ ਜੋ ਵੇਖਿਆ, ਉਹਨੂੰ ਵੇਖ ਕੇ ਮਾਂ ਦਾ ਕਲੇਜਾ ਕੰਬ ਗਿਆ ਸੀ। ਨੇਹਾ ਦੇ ਹੱਥ ਛਿੱਲੇ ਪਏ ਸੀ, ਅੱਖਾਂ ਥੱਲੇ ਕਾਲੇ ਘੇਰੇ ਤੇ ਬੁੱਲਾਂ ਤੋਂ ਮੁਸਕਾਨ ਤਾਂ ਗਾਇਬ ਸੀ। ਚਿਹਰੇ ਤੇ ਥਕਾਵਟ ਸਾਫ਼-ਸਾਫ਼ ਦਿਖਾਈ ਦੇ ਰਹੀ ਸੀ। ਧੀ ਦੀ ਹਾਲਤ ਵੇਖ ਕੇ ਮਾਂ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਉਸ ਵਕਤ ਨੇਹਾ ਦੀ ਸੱਸ ਘਰ ਨਹੀਂ ਸੀ। ਕੁਝ ਸੋਚਦੇ ਹੋਏ ਨੇਹਾ ਦੀ ਮਾਂ ਥੋੜੀ ਦੇਰ ਬਾਅਦ ਹੀ ਵਾਪਸ ਚਲੀ ਗਈ ਤੇ ਘਰ ਜਾ ਕੇ ਨੇਹਾ ਦੇ ਪਿਤਾ ਨੂੰ ਬੋਲੀ, ਸੁਣੋ ਜੀ, ਹੁਣ ਬਹੁਤ ਹੋ ਗਿਆ। ਜੇ ਹੁਣ ਅਸੀਂ ਕੁਝ ਨਾ ਨਾ ਬੋਲੇ ਤਾਂ ਕਿਤੇ ਸਾਡੀ ਇਹ ਚੁੱਪ ਸਾਡੀ ਧੀ ਨੂੰ ਨਾ ਲੈ ਡੁੱਬੇ। ਆਖਿਰ ਕਦੋਂ ਤੱਕ ਆਪਾਂ ਬਰਦਾਸ਼ਤ ਕਰਾਂਗੇ? ਧੀ ਦਿੱਤੀ ਆ, ਅਸੀਂ ਕੋਈ ਕੰਮ ਵਾਲੀ ਮਸ਼ੀਨ ਨਹੀਂ ਦਿੱਤੀ ਉਹਨਾਂ ਨੂੰ, ਜਿਹਨੂੰ ਦੁੱਖ ਨਹੀਂ ਹੁੰਦਾ, ਤਕਲੀਫ ਨਹੀਂ ਹੁੰਦੀ, ਦਰਦ ਨਹੀਂ ਹੁੰਦਾ। ਆਖਿਰ ਉਹ ਬੱਚੀ ਆ ਸਾਡੀ, ਕੁਝ ਤਾਂ ਸੋਚੋ ਉਹਦੇ ਬਾਰੇ। ਕਦੋਂ ਤੱਕ ਇਸ ਸਮਾਜ ਬਾਰੇ ਸੋਚ ਕੇ ਚੱਲਾਂਗੇ? ਕਹਿੰਦੇ ਹੋਏ ਉਹ ਰੋ ਪਈ ਤੇ ਰੋਂਦੇ ਹੋਏ ਬੋਲੀ, ਤੁਹਾਨੂੰ ਯਾਦ ਆ ਜਦੋਂ ਜਗਰੂਪ ਦੇ ਪਰਿਵਾਰ ਨੇ ਦਹੇਜ ਵਿੱਚ ਮੁੰਡੇ ਤੇ ਕੁੜੀ ਦੇ ਸਾਰੇ ਗਹਿਣੇ, ਫਰਿੱਜ, ਵਾਸ਼ਿੰਗ ਮਸ਼ੀਨ, ਟੀਵੀ ਦੇ ਨਾਲ ਘਰ ਦਾ ਇੱਕ ਇੱਕ ਸਮਾਨ ਮੰਗਿਆ ਸੀ, ਤਾਂ ਤੁਸੀਂ ਕਿਵੇਂ ਸਾਰਾ ਕੁਝ ਇੱਧਰੋਂ ਉੱਧਰੋਂ ਉਧਾਰ ਚੁੱਕ ਚੁੱਕ ਕੇ ਦਿੱਤਾ ਸੀ, ਸਿਰਫ ਇਸ ਲਈ ਕਿ ਧੀ ਨੂੰ ਸਹੁਰੇ ਘਰ ਇੱਜ਼ਤ ਮਿਲੇ, ਸਨਮਾਨ ਮਿਲੇ। ਪਰ ਸਨਮਾਨ ਦੀ ਤਾਂ ਗੱਲ ਹੀ ਦੂਰ ਦੀ ਆ, ਉੱਥੇ ਤਾਂ ਸਾਡੀ ਧੀ ਨੂੰ ਇਨਸਾਨ ਤੱਕ ਨਹੀਂ ਸਮਝਿਆ ਜਾਂਦਾ। ਬਸ ਕੰਮ ਵਾਲੀ ਮਸ਼ੀਨ ਬਣ ਕੇ ਰਹਿ ਗਈ ਆ ਸਾਡੀ ਧੀ। ਇਸ ਲਈ ਮੈਂ ਕੁਝ ਸੋਚਿਆ ਆ, ਮੈਂ ਆਪਣੀ ਧੀ ਲਈ ਕੁਝ ਕਰਨਾ ਆ। ਬਸ ਮੈਨੂੰ ਇਹਦੇ ਵਿੱਚ ਤੁਹਾਡੀ ਹਾਂ ਦੀ ਲੋੜ ਆ, ਤੁਹਾਡੇ ਸਾਥ ਦੀ ਲੋੜ ਆ। ਨੇਹਾ ਦੀ ਮਾਂ ਦੀ ਗੱਲ ਸੁਣ ਕੇ ਉਹਦੇ ਪਿਤਾ ਨੇ ਕੁਝ ਸੋਚਦੇ ਹੋਏ ਕਿਹਾ ਤੇ ਹਾਂ ਵਿੱਚ ਸਿਰ ਹਿਲਾ ਦਿੱਤਾ। ਠੀਕ ਆ, ਤੈਨੂੰ ਜੋ ਸਹੀ ਲੱਗੇ ਤੂੰ ਕਰ। ਬਸ ਫਿਰ ਕੀ ਸੀ, ਪਤੀ ਦਾ ਸਾਥ ਪਾਉਂਦਿਆਂ ਹੀ ਆਉਣ ਵਾਲੇ ਐਤਵਾਰ ਨੂੰ ਹੀ ਨੇਹਾ ਦੀ ਮਾਂ ਆਪਣੇ ਆਂਢ ਗੁਆਂਢ ਦੀਆਂ ਕੁਝ ਔਰਤਾਂ ਨੂੰ ਲੈ ਕੇ ਸਿੱਧਾ ਨੇਹਾ ਦੇ ਸਹੁਰੇ ਪਹੁੰਚ ਗਈ।
ਤੇ ਉੱਥੇ ਜਾ ਕੇ ਉਹਨਾਂ ਦੇ ਮੁਹੱਲੇ ਦੀਆਂ ਕੁਝ ਔਰਤਾਂ ਨੂੰ ਇਕੱਠਾ ਕਰਕੇ ਔਰਤਾਂ ਦੀ ਪੰਚਾਇਤ ਸੱਦ ਲਈ ਤੇ ਫਿਰ ਨੇਹਾ ਦੇ ਬਾਰੇ ਸਭ ਕੁਝ ਦੱਸਦੇ ਹੋਏ ਇੱਕ ਦੇ ਬਾਅਦ ਇੱਕ ਫੋਟੋ, ਮੈਡੀਕਲ ਰਿਪੋਰਟ, ਨੇਹਾ ਦੇ ਛਿੱਲੇ ਹੋਏ ਹੱਥ, ਥੱਕੀਆਂ ਹੋਈਆਂ ਅੱਖਾਂ ਸਾਰਿਆਂ ਦੇ ਸਾਹਮਣੇ ਰੱਖ ਦਿੱਤੀਆਂ ਤੇ ਰੋਂਦੇ ਹੋਏ ਬੋਲੀ, ਅਸੀਂ ਇਸ ਘਰ ਵਿੱਚ ਆਪਣੀ ਧੀ ਦਾ ਵਿਆਹ ਕੀਤਾ ਸੀ, ਉਹਨੂੰ ਵੇਚਿਆ ਨਹੀਂ ਸੀ। ਤੁਸੀਂ ਤਾਂ ਮੇਰੀ ਧੀ ਦੇ ਸਹੁਰਿਆਂ ਦੇ ਗਵਾਂਢੀ ਹੋ ਨਾ। ਨੇਹਾ ਦੀ ਸੱਸ ਜੋ ਤੁਹਾਨੂੰ ਦੱਸਦੀ ਹੋਵੇਗੀ, ਤੁਹਾਨੂੰ ਤਾਂ ਉਹ ਪਤਾ ਹੋਵੇਗਾ ਨਾ। ਤਾਂ ਸੱਦੋ ਨੇਹਾ ਦੀ ਸੱਸ ਨੂੰ ਤੇ ਪੁੱਛੋ ਕਿ ਹਕੀਕਤ ਕੀ ਆ। ਸਮਾਜ ਵਿੱਚ ਇੱਜ਼ਤ ਦੇ ਗੁਣ ਗਾਉਣ ਵਾਲੀ ਨੇਹਾ ਦੀ ਸੱਸ ਆਪਣੀ ਬਹੂ ਦੇ ਨਾਲ ਕਿਹੋ ਜਿਹਾ ਵਿਵਹਾਰ ਕਰਦੀ ਆ। ਨੇਹਾ ਦੀ ਮਾਂ ਦੀ ਗੱਲ ਸੁਣ ਕੇ ਨੇਹਾ ਦੀ ਸੱਸ ਤੇ ਜਗਰੂਪ ਨੂੰ ਬੁਲਾਇਆ ਗਿਆ। ਨੇਹਾ ਦੀ ਸੱਸ ਦੀ ਨਜ਼ਰ ਜਿਵੇਂ ਹੀ ਉਹਦੀ ਮਾਂ ਤੇ ਪਈ, ਗੁੱਸੇ ਨਾਲ ਗਰਜ ਉੱਠੀ ਤੇ ਚਿੱਲਾਉਂਦੇ ਹੋਏ ਬੋਲੀ, ਇਹ ਜਨਾਨੀ ਮੇਰਾ ਘਰ ਬਰਬਾਦ ਕਰ ਰਹੀ ਆ, ਮੇਰੀ ਬਹੂ ਨੂੰ ਭੜਕਾ ਰਹੀ ਆ ਮੇਰੇ ਖਿਲਾਫ, ਤਾਂ ਕਿ ਉਹ ਆਪਣੇ ਪਤੀ ਨੂੰ ਲੈ ਕੇ ਸਾਡੇ ਤੋਂ ਵੱਖ ਹੋ ਜਾਵੇ, ਆਪਣੇ ਮਾਂ-ਪਿਓ ਤੋਂ ਵੱਖ ਹੋ ਜਾਵੇ। ਨੇਹਾ ਦੀ ਸੱਸ ਦਾ ਝੂਠ ਸੁਣਦਿਆਂ ਹੀ ਉਹਦੀ ਮਾਂ ਨੇ ਵੀ ਉੱਚੀ ਆਵਾਜ਼ ਵਿੱਚ ਕਿਹਾ, ਝੂਠ ਨਾ ਬੋਲੋ ਭੈਣ ਜੀ, ਇੱਥੇ ਮੈਂ ਇਹੋ ਜਿਹੀ ਕੋਈ ਗੱਲ ਨਹੀਂ ਕੀਤੀ। ਮੈਂ ਆਪਣੀ ਧੀ ਦੀ ਬਿਮਾਰੀ ਦੀ ਗੱਲ ਕਰਨ ਆਈ ਹਾਂ, ਉਹਦੀ ਤਕਲੀਫ ਬਾਰੇ ਗੱਲ ਕਰਨ ਆਈ ਹਾਂ। ਇੱਥੇ ਘਰ ਤੋੜਨ ਵਾਲੀ ਤਾਂ ਕੋਈ ਗੱਲ ਹੀ ਨਹੀਂ ਹੋ ਰਹੀ, ਤੇ ਤੁਸੀਂ ਕਿਹੜੇ ਪਰਿਵਾਰ ਦੀਆਂ ਗੱਲਾਂ ਕਰ ਰਹੇ ਹੋ? ਤੁਹਾਡੇ ਮੂੰਹੋਂ ਪਰਿਵਾਰ ਦੀਆਂ ਗੱਲਾਂ ਸ਼ੋਭਾ ਨਹੀਂ ਦਿੰਦੀਆਂ। ਦੱਸੋ ਤੁਸੀਂ ਸਾਰਿਆਂ ਨੂੰ ਕਿ ਜਦੋਂ ਤੁਹਾਡੀ ਬਹੂ ਬਿਮਾਰ ਸੀ ਤਾਂ ਤੁਸੀਂ ਕੀ ਕਿਹਾ ਸੀ ਕਿ ਅਸੀਂ ਇਹਦਾ ਇਲਾਜ ਨਹੀਂ ਕਰਵਾਵਾਂਗੇ, ਇਹਦਾ ਇਲਾਜ ਇਹਦੇ ਪੇਕੇ ਕਰਵਾਉਣਗੇ, ਇਹਦੀ ਬਿਮਾਰੀ ਦਾ ਖਰਚਾ ਇਹਦੇ ਪੇਕੇ ਚੁੱਕਣਗੇ। ਤੇ ਅਸੀਂ ਕੀਤਾ ਵੀ। ਜਿਵੇਂ ਹੀ ਉਹ ਖੜੀ ਹੋਣ ਦੇ ਲਾਇਕ ਹੋਈ, ਚੱਲਣ ਫਿਰਨ ਲਾਇਕ ਹੋਈ, ਕੁਝ ਕੰਮ ਕਰਨ ਦੇ ਲਾਇਕ ਹੋਈ, ਤਾਂ ਤੁਸੀਂ ਉਹਨੂੰ ਵਾਪਸ ਬੁਲਾ ਲਿਆ ਤੇ ਫਿਰ ਲਿਆ ਕੇ ਬਣਾ ਦਿੱਤਾ ਉਹਨੂੰ ਆਪਣੇ ਘਰ ਦੀ ਕੰਮ ਵਾਲੀ। ਇਹ ਵੀ ਨਹੀਂ ਸੋਚਿਆ ਕਿ ਉਹ ਹੁਣੇ ਹਜੇ ਬਿਮਾਰੀ ਤੋਂ ਉੱਠੀ ਆ। ਭੈਣ ਜੀ, ਅਸੀਂ ਆਪਣੀ ਧੀ ਦਿੱਤੀ ਆ, ਬੋਝ ਨਹੀਂ। ਸਾਡੇ ਅੰਦਰ ਹਜੇ ਵੀ ਇੰਨੀ ਤਾਕਤ ਹੈਗੀ ਆ ਕਿ ਅਸੀਂ ਆਪਣੀ ਧੀ ਨੂੰ ਪੂਰੀ ਜ਼ਿੰਦਗੀ ਬਿਠਾ ਕੇ ਖਵਾ ਸਕਦੇ ਹਾਂ, ਪਰ ਉਹਦੀ ਇਹ ਹਾਲਤ ਅਸੀਂ ਬਰਦਾਸ਼ਤ ਨਹੀਂ ਕਰ ਸਕਦੇ। ਕਹਿੰਦੇ ਹੋਏ ਨੇਹਾ ਦੀ ਮਾਂ ਨੇ ਨੇਹਾ ਨੂੰ ਵੀ ਸਾਰੀਆਂ ਔਰਤਾਂ ਦੇ ਸਾਹਮਣੇ ਲਿਆ ਕੇ ਖੜਾ ਕਰ ਦਿੱਤਾ ਤੇ ਚਿੱਲਾਉਂਦੇ ਹੋਏ ਬੋਲੀ, "ਵੇਖੋ ਤੁਸੀਂ ਸਾਰੇ ਇਹਦੇ ਵੱਲ ਧਿਆਨ ਨਾਲ ਵੇਖੋ, ਵੇਖਣ ਨੂੰ ਹੀ ਪਤਾ ਲੱਗਦਾ ਆ ਕਿ ਇਹ ਕਦੋਂ ਦੀ ਬਿਮਾਰ ਆ। ਨਾ ਢੰਗ ਨਾਲ ਖਾਣ ਨੂੰ ਮਿਲ ਰਿਹਾ ਆ, ਨਾ ਪੀਣ ਨੂੰ ਮਿਲ ਰਿਹਾ ਆ। ਹੱਥਾਂ ਦੀ ਹਾਲਤ ਵੇਖੋ, ਸਰੀਰ ਹੱਡੀਆਂ ਦਾ ਢਾਂਚਾ ਬਣ ਗਿਆ ਆ ਤੇ ਇਹਨਾਂ ਨੂੰ ਬਹੂ ਦੀ ਇਹ ਹਾਲਤ ਦਿਖਾਈ ਨਹੀਂ ਦਿੰਦੀ। ਇਹਨਾਂ ਨੂੰ ਇਹ ਦਿਖਾਈ ਦੇ ਰਿਹਾ ਆ ਕਿ ਮੈਂ ਇਹਨਾਂ ਦੀ ਬਹੂ ਨੂੰ ਭੜਕਾ ਰਹੀ ਆ। ਤੁਸੀਂ ਵੇਖੋ ਧਿਆਨ ਨਾਲ, ਇਹ ਕੋਈ ਕੰਮ ਕਰਨ ਲਾਇਕ ਹੈ ਕਿ ਨਹੀਂ? ਇਹਨੂੰ ਆਰਾਮ ਕਰਨ ਦੀ ਲੋੜ ਨਹੀਂ ਆ? ਕੀ ਇਹਨੂੰ ਬਿਮਾਰ ਹੋਣ ਦਾ ਕੋਈ ਹੱਕ ਨਹੀਂ ਆ? ਤੇ ਇਹ ਮੇਰੀ ਕੁੜੀ ਦੀ ਸੱਸ ਤੁਹਾਡੇ ਨਾਲ ਬਹਿ ਬਹਿ ਕੇ ਵੱਡੀਆਂ ਵੱਡੀਆਂ ਗੱਲਾਂ ਕਰਦੀ ਆ ਤੇ ਇਹਨਾਂ ਨੇ ਆਪਣੀ ਬਹੂ ਦੀ ਕੀ ਹਾਲਤ ਬਣਾ ਦਿੱਤੀ ਆ, ਵੇਖੋ ਤੁਸੀਂ। ਤੁਸੀਂ ਇਹਨਾਂ ਦੇ ਪਿੰਡ ਦੇ ਹੋ, ਉਹਨਾਂ ਦੇ ਮੁਹੱਲੇ ਦੇ ਹੋ, ਤੁਸੀਂ ਦੱਸੋ ਕਿ ਗਲਤ ਕੌਣ ਆ?" ਜਦੋਂ ਨੇਹਾ ਦੀ ਮਾਂ ਨੇ ਨੇਹਾ ਨੂੰ ਸਾਰਿਆਂ ਦੇ ਸਾਹਮਣੇ ਲਿਆ ਕੇ ਖੜਾ ਕਰ ਦਿੱਤਾ ਤੇ ਉਹਦੀ ਹਾਲਤ ਵਿਖਾ ਦਿੱਤੀ, ਤਾਂ ਸਾਰਿਆਂ ਦੀ ਬੋਲਤੀ ਬੰਦ ਹੋ ਚੁੱਕੀ ਸੀ। ਸਾਰਿਆਂ ਦੀ ਨਜ਼ਰ ਨੇਹਾ ਦੀ ਸੱਸ ਤੇ ਸੀ ਤੇ ਨੇਹਾ ਦੀ ਸੱਸ ਦਾ ਚਿਹਰਾ ਡਰ ਨਾਲ ਪੀਲਾ ਪੈ ਗਿਆ ਸੀ। ਜਗਰੂਪ ਤਾਂ ਬਿਲਕੁਲ ਹੀ ਚੁੱਪਚਾਪ ਇੱਕ ਕੋਨੇ ਵਿੱਚ ਬੈਠਾ ਰਿਹਾ, ਕਿਉਂਕਿ ਅੱਜ ਨੇਹਾ ਦੀ ਮਾਂ ਦਾ ਸਾਹਮਣਾ ਕਰਨ ਦੀ ਉਹਦੇ ਵਿੱਚ ਵੀ ਹਿੰਮਤ ਨਹੀਂ ਸੀ। ਉਹਨੂੰ ਪਤਾ ਸੀ ਕਿ ਜੇ ਉਹਨੇ ਕੁਝ ਕਿਹਾ ਤਾਂ ਚਾਰ ਗੱਲਾਂ ਉਹ ਵੀ ਸੁਣੂਗਾ। ਉਦੋਂ ਹੀ ਨੇਹਾ ਦੀ ਮਾਂ ਨੇ ਫਿਰ ਉਸੇ ਅੰਦਾਜ਼ ਵਿੱਚ ਸ਼ੇਰਨੀ ਵਾਂਗ ਗਰਜਦੇ ਹੋਏ ਕਿਹਾ, "ਭੈਣ ਜੀ, ਇਹਨਾਂ ਸਾਰੀਆਂ ਔਰਤਾਂ ਦੇ ਸਾਹਮਣੇ ਮੈਂ ਇਹ ਗੱਲ ਸਾਫ਼ ਕਰ ਦੇਨੀ ਆ ਕਿ ਜੇ ਹਜੇ ਵੀ ਤੁਸੀਂ ਸੁਧਰ ਜਾਓ ਤੇ ਮੇਰੀ ਧੀ ਨੂੰ ਇਨਸਾਨ ਦੇ ਵਾਂਗ ਆਪਣੇ ਘਰ ਰੱਖੋ, ਇੱਜ਼ਤ ਤੇ ਸਨਮਾਨ ਨਾਲ ਰੱਖੋ, ਉਹਦੇ ਦੁੱਖ ਨੂੰ ਸਮਝੋਗੇ, ਤਕਲੀਫ ਨੂੰ ਸਮਝੋਗੇ ਤਾਂ ਠੀਕ ਆ, ਨਹੀਂ ਤਾਂ ਮੇਰਾ ਅਗਲਾ ਕਦਮ ਕਾਨੂੰਨੀ ਹੋਵੇਗਾ। ਫਿਰ ਮੈਂ ਕਾਨੂੰਨ ਦਾ ਦਰਵਾਜ਼ਾ ਖੜਕਾਉਂਗੀ ਤੇ ਫਿਰ ਤੁਸੀਂ ਸਮਝ ਲਿਓ ਕਿ ਕਿਹੜਾ-ਕਿਹੜਾ ਕੇਸ ਤੇ ਕਿਵੇਂ-ਕਿਵੇਂ ਲੱਗੂਗਾ।
ਫਿਰ ਦੋਵੇਂ ਮਾਂ ਪੁੱਤ ਪੂਰੀ ਜ਼ਿੰਦਗੀ ਭੱਜ ਦੌੜ ਕਰਦੇ ਰਹੋ। ਮੈਂ ਆਪਣੀ ਧੀ ਨੂੰ ਇਸ ਵਾਰ ਆਪਣੇ ਨਾਲ ਲੈ ਕੇ ਨਹੀਂ ਜਾਊਂਗੀ। ਤੁਸੀਂ ਉਹਦਾ ਇਲਾਜ ਕਰਵਾਓਗੇ, ਉਹਦੇ ਖਾਣ ਪੀਣ ਦਾ ਧਿਆਨ ਵੀ ਰੱਖੋਗੇ। ਅਗਲੇ ਮਹੀਨੇ ਫਿਰ ਇਹ ਸਾਰੀਆਂ ਔਰਤਾਂ ਇੱਥੇ ਹੀ ਇਕੱਠੀਆਂ ਹੋਣਗੀਆਂ। ਮੇਰੀ ਧੀ ਦੀ ਹਾਲਤ ਵਿੱਚ ਜੇ ਥੋੜ੍ਹਾ ਜਿਹਾ ਵੀ ਸੁਧਾਰ ਨਾ ਹੋਇਆ ਤਾਂ ਮੇਰਾ ਅਗਲਾ ਕਦਮ ਬਹੁਤ ਹੀ ਖਤਰਨਾਕ ਹੋਵੇਗਾ। ਕਹਿੰਦੇ ਹੋਏ ਨੇਹਾ ਦੀ ਮਾਂ ਨੇ ਉੱਥੇ ਹੀ ਪੰਚਾਇਤ ਖਤਮ ਕਰ ਦਿੱਤੀ। ਨੇਹਾ ਦੀ ਸੱਸ ਤੇ ਜਗਰੂਪ ਦੀ ਤਾਂ ਬੋਲਤੀ ਬੰਦ ਹੋ ਚੁੱਕੀ ਸੀ। ਸਮਝ ਨਹੀਂ ਆ ਰਿਹਾ ਸੀ ਕਿ ਕੀ ਬੋਲੇ। ਇੱਥੇ ਤਾਂ ਗੱਲ ਇੰਨੀ ਬੁਰੀ ਤਰ੍ਹਾਂ ਫਸ ਗਈ ਸੀ ਕਿ ਹੁਣ ਗੱਲ ਇੱਜ਼ਤ ਤੇ ਆ ਗਈ ਸੀ। ਇਸ ਲਈ ਨੇਹਾ ਦੀ ਸੱਸ ਨੇ ਆਪਣੀ ਜ਼ਬਾਨ ਤੇ ਕੰਟਰੋਲ ਰੱਖਦੇ ਹੋਏ ਨੇਹਾ ਦਾ ਇਲਾਜ ਕਰਵਾਇਆ। ਕੰਮ ਲਈ ਇੱਕ ਕੰਮ ਵਾਲੀ ਰੱਖ ਦਿੱਤੀ। ਖਾਣ ਪੀਣ ਦਾ ਧਿਆਨ ਤਾਂ ਜਗਰੂਪ ਤੋਂ ਵੀ ਵੱਧ ਰੱਖਣ ਲੱਗੀ ਸੀ, ਇਹ ਸੋਚ ਕੇ ਕਿ ਅਗਲੇ ਮਹੀਨੇ ਸਾਰੀਆਂ ਔਰਤਾਂ ਫਿਰ ਇਕੱਠੀਆਂ ਹੋਣਗੀਆਂ, ਉਸ ਤੋਂ ਪਹਿਲਾਂ ਘੱਟ ਤੋਂ ਘੱਟ ਨੇਹਾ ਵੇਖਣ ਲਾਇਕ ਹੋ ਜਾਵੇ, ਨਹੀਂ ਤਾਂ ਕੀ ਪਤਾ ਇਹਦੀ ਮਾਂ ਦੇ ਸਿਰ ਤੇ ਪਤਾ ਨਹੀਂ ਕਿਹੜਾ ਭੂਤ ਸਵਾਰ ਆ, ਉਹ ਕੀ ਕਰ ਬੈਠੇ। ਬਸ ਇਹੋ ਇੱਕ ਡਰ ਸੀ ਜਿਹਨੇ ਨੇਹਾ ਦੀ ਜ਼ਿੰਦਗੀ ਵਿੱਚ ਸੁਧਾਰ ਲਿਆ ਦਿੱਤਾ ਸੀ, ਉਹਦੀ ਜ਼ਿੰਦਗੀ ਇਨਸਾਨਾਂ ਵਾਲੀ ਬਣਾ ਦਿੱਤੀ ਸੀ। ਸੋ ਦੋਸਤੋ, ਇਹ ਸੀ ਜੀ ਅੱਜ ਦੀ ਆਪਣੀ ਕਹਾਣੀ। ਕਹਾਣੀ ਕਿਹੋ ਜਿਹੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਕੱਲ੍ਹ ਇੱਕ ਨਵੀਂ ਕਹਾਣੀ ਦੇ ਨਾਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।